ਹਾਂਜੀ, ਕੀ ਨਾਮ ਹੈ ਜੀ?
ਰਾਜੇਸ਼ ਕੁਮਾਰ ਜੀ।
ਰਜੇਸ਼ ਜੀ, ਕੀ ਪੋਜੀਸ਼ਨ ਹੈ ਹੁਣ ਉਹ ਜਿਹੜਾ ਮਾਮਲਾ ਸੀਗਾ?
ਮਾਮਲਾ ਟੌਰਚਰ ਤਾਂ ਅਸੀਂ 3 ਮਹੀਨੇ ਤੋਂ ਹੀ ਹੋ ਰਹੇ ਹਾਂ ਪਿਛਲੇ, ਕੋਈ ਨਵੀਂ ਗੱਲ ਤਾਂ ਹੈ ਨਹੀਂ ਗੀ। ਬਸ ਹੁਣ ਤਾਂ ਹੱਥਾਂ ਪਾਏ ਤੇ ਗੱਲ ਪਹੁੰਚ ਗਈ, ਡੰਡੇ ਨਾਲ ਮਾਰਿਆ ਗਿਆ ਮੁਲਾਜ਼ਮ ਨੂੰ। ਉਹ ਅਜੇ ਆਪਣੇ ਛੁੱਟੀ ਲੈ ਚੁੱਕੇ ਨੇ ਤੇ ਘਰੇ ਟਗੋਰ ਵਗੈਰਾ ਕਰਕੇ ਆਪਦਾ ਇਲਾਜ ਕਰਵਾ ਰਹੇ ਨੇ। ਅਸੀਂ ਚਾਹੁੰਦੇ ਕਿ ਜੋ ਸਾਡੀ ਮੰਗ ਹੈਗੀ ਏ ਵੀ ਫਿਲਹਾਲ ਉਹਨੂੰ ਮੌਕੇ ਤੇ ਉਹਨੂੰ ਹਟਾਇਆ ਜਾਵੇ, ਪਹਿਲੀ ਮੰਗ ਤੇ ਇਹ ਹੈ। ਬਾਕੀ ਜੋ FIR ਕਰਾਈ ਗਈ ਏ, ਉਹਦੇ ਬਾਅਦ ਇਹ ਸੋਚਾਂਗੇ ਵੀ ਸਟੈਂਡ ਅਸੀਂ ਚਾਹੁੰਦੇ ਕਿ ਰਵੇ ਤੇ ਕਾਰਵਾਈ ਹੋਵੇ।
ਜਿਹੜਾ ਪਰਚਾ ਦਰਜ ਹੈ, ਉਹਦੇ ਕੀ ਕਮੀ ਮਹਿਸੂਸ ਕਰਦੇ ਹੋ?
ਕਮੀ ਤਾਂ ਨਹੀਂ, ਸਾਡੀ ਪਹਿਲੀ ਮੰਗ ਤਾਂ ਵੀ ਉਹਨੂੰ ਹਟਾਇਆ ਹੀ ਜਾਵੇ ਜੀ, ਵੀ ਇਹਦੇ ਨਾਲ ਸਾਡੀ ਡਿਊਟੀ, ਅਸੀਂ ਡਿਊਟੀ ਕਰਨੀ ਬਹੁਤ ਮੁਸ਼ਕਿਲ ਹੈ ਜੀ।
ਧਾਰਾ ਸਹੀ ਲੱਗੀਆਂ ਨੇ ਵਿੱਚ?
ਮੈਨੂੰ ਇੰਨੇ ਕਾਨੂੰਨੀ ਤੌਰ ਤੇ ਨਹੀਂ ਪਤਾ ਜੀ, ਪਰ ਜਿਹੜੀ ਇਹ ਮੁਲਾਜ਼ਮ ਨੂੰ ਕੁੱਟਮਾਰ ਦੀ ਧਾਰਾ ਲੱਗੀ, ਉਹ ਸਹੀ ਲੱਗੀ ਹੈ ਜੀ, ਔਨ ਡਿਊਟੀ ਜੀ।
ਕੀ ਮੰਗ ਕਰਦੇ ਹੋ ਜੀ?
ਸਰ, ਤੁਹਾਨੂੰ ਪਹਿਲੇ ਹੀ ਦੱਸ ਚੁੱਕੇ ਕਿ ਉਹਨਾਂ ਨੂੰ ਮੌਕੇ ਤੇ ਹਟਾਇਆ ਜਾਵੇ ਜੀ ਬਸ।
ਨਹੀਂ, ਅੱਜ ਜਿਹੜਾ ਧਰਨਾ ਲਗਾਇਆ ਹੈ,
ਵੀ ਉਹਨਾਂ ਦੇ ਜਿਹੜੇ FIR ਕਰਾਈ ਹੈ, ਨਾ ਤਾਂ ਉਹਨੂੰ ਬਰਖਾਸਤ ਕੀਤਾ ਗਿਆ, ਨਾ ਹੀ ਉਹਨੂੰ ਅਜੇ ਤੱਕ ਕੋਈ ਗ੍ਰਿਫਤਾਰ ਕੀਤਾ ਗਿਆ ਜੀ। ਕਾਰਵਾਈ ਨਹੀਂ ਹੋਈ ਪਰਚੇ ਦੀ।
ਅੱਜ ਦੇ ਧਰਨੇ ਦਾ ਕੀ ਸਰੂਪ ਰਹੇਗਾ? ਅਣਮਿੱਥੇ ਸਮੇਂ ਲਈ ਹੈ ਕਿ ਇੱਕ ਸੰਕੇਤਿਕ ਧਰਨਾ ਹੈ?
ਨਹੀਂ, ਇੱਕ ਤਾਂ ਪੰਜਾਬ ਲੈਵਲ ਤੇ ਸਾਨੂੰ ਕਿਹਾ ਗਿਆ ਵੀ ਤੁਸੀਂ ਜ਼ਿਲ੍ਹੇ ਲੈਵਲ ਤੇ ਬੈਠੋ, DC ਸਾਹਿਬ ਮੈਡਮ ਨੂੰ ਮੰਗ ਪੱਤਰ ਦਿਓ, ਧਰਨਾ ਲਗਾਓ, ਤੇ ਪੰਜਾਬ ਦੇ ਸਮੂਹ ਕਮੇਟੀ ਵਿੱਚ ਅਜੇ ਕੰਮ ਕਾਜ, ਦਫ਼ਤਰੀ ਕੰਮ ਕਾਜ ਠੱਪ ਹੈ ਜੀ।
ਸਾਰਾ ਕੰਮ ਬੰਦ ਪਿਆ ਜੀ?
ਸਾਰਾ, ਹਾਂ, ਜ਼ਿਲ੍ਹੇ ਨਹੀਂ, ਪੰਜਾਬ ਵਿੱਚ ਹੀ ਜੀ।
ਅੱਛਾ, ਪੰਜਾਬ 'ਚ ਕੰਮ ਆ।
ਹਾਂ, ਕਿਸੇ ਪ੍ਰਕਾਰ ਦੀ ਕੋਈ ਰਿਪੋਰਟ ਅਜੇ ਹੈੱਡ ਆਫਿਸ ਨਹੀਂ ਭੇਜੀ ਜਾਵੇਗੀ।
ਬੜੀ ਸ਼ਰਮ ਦੀ ਗੱਲ ਹੈ, ਮੌਜੂਦਾ ਸਰਕਾਰ ਵਿੱਚ ਜੇ ਮੌਜੂਦਾ ਕਰਮਚਾਰੀ ਐ ਬੈਠਣਗੇ ਤਾਂ ਕੰਮ ਕਿੱਦਾਂ ਤੁਰੇਗਾ? ਮੇਰੇ ਬੱਲੂਆਣੇ ਪਿੰਡ ਦੀ ਮੈਂ ਗੱਲ ਕਰਾਂ, ਹਲਕੇ ਦੀ ਗੱਲ ਕਰਾਂ, ਭਾਗਸਰ ਪਿੰਡ ਵਿੱਚ ਗੋਲੀ ਚੱਲੀ ਹੈ 4-5 ਦਿਨ ਪਹਿਲਾਂ, ਮੌਜੂਦਾ ਸਰਪੰਚ ਦੇ ਉੱਤੇ ਗੋਲੀ ਚੱਲ ਗਈ ਹੈ। ਕਿੰਨੀ ਸ਼ਰਮ ਦੀ ਗੱਲ ਹੈ। ਜੇ ਸਰਪੰਚ ਮੌਜੂਦਾ ਸਰਕਾਰ ਵਿੱਚ ਸੇਫ ਨਹੀਂ ਹੈਗਾ ਤਾਂ ਸਾਡੇ ਵਰਗੇ ਬੰਦੇ ਤਾਂ ਵੈਸੇ ਹੀ ਸੇਫ ਨਹੀਂ ਹੈਗੇ। ਮੇਰੀ ਸਰਕਾਰ ਤੋਂ ਇਹੀ ਦਰਖਾਸਤ ਹੈ, ਤੁਹਾਡੇ ਤੋਂ ਨਹੀਂ ਸਮਝਦਾ ਤੁਸੀਂ ਛੱਡ ਦਿਓ, ਤੁਸੀਂ ਇਹ ਨਿਆਂ ਦੀਆਂ ਗੱਲਾਂ ਨਾ ਕਰੋ, ਪਖਾਨਿਆਂ ਵਾਲੀ ਕ੍ਰਾਂਤੀ ਛੱਡੋ ਤੇ ਗਰਾਊਂਡ ਤੇ ਆ ਕੇ ਬੈਠੋ, ਤੁਹਾਨੂੰ ਪਤਾ ਲੱਗੇਗਾ ਤੁਹਾਡੀ ਜਿਹੜੀ ਉਹ ਕਹਿੰਦੇ ਨੇ ਇਮਾਨਦਾਰੀ ਦੀ ਸਰਕਾਰ, ਉਹ ਕਿੰਨੀ ਕੁ ਫੇਲ ਹੋ ਚੁੱਕੀ ਹੈ। ਤੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਨੂੰ ਨਿਆਂ ਦਿੱਤਾ ਜਾਵੇ ਤੇ ਇਹਨਾਂ ਦੇ ਨਿਆਂ ਵਾਸਤੇ ਅਸੀਂ ਪੂਰਾ ਜ਼ੋਰ ਲਾਵਾਂਗੇ, ਜਿੱਥੇ ਤੱਕ ਸਾਡੀ ਗੱਲ ਗਈ ਅਸੀਂ ਪਹੁੰਚਾਵਾਂਗੇ। ਧੰਨਵਾਦ।
ਪੰਜਾਬ ਸਰਕਾਰ ਦੇ ਏਡੇ ਮਾੜੇ ਹਾਲਾਤ ਮੈਂ ਅੱਜ ਤੱਕ ਕਿਸੇ ਸਰਕਾਰ ਦੇ ਨਹੀਂ ਵੇਖੇ। ਅੱਜ ਜਿਹੜੇ ਮੰਡੀ ਬੋਰਡ ਦੇ ਮੌਜੂਦਾ ਚੇਅਰਮੈਨ, ਮੈਨੂੰ ਨਹੀਂ ਲੱਗਦਾ ਵੀ ਇਹ ਕਦੇ ਇਹਨਾਂ ਵਿਚਾਰਿਆਂ ਨੂੰ ਹੜਤਾਲ ਦੀ ਮੰਨ ਲਓ ਨੌਬਤ ਤੇ ਆ ਕੇ ਬਹਿਣਾ ਪਵੇ। ਅੱਜ ਇਹ ਸਾਰਾ ਜ਼ਿਲ੍ਹਾ ਅੱਜ ਹੜਤਾਲ ਤੇ ਹੈ। ਅੱਜ ਫਾਜ਼ਿਲਕਾ ਸਾਰਾ ਜ਼ਿਲ੍ਹਾ ਜਿਹੜਾ ਪੰਜਾਬ ਮੰਡੀ ਬੋਰਡ ਹੜਤਾਲ ਤੇ ਹੈ ਔਰ ਇਹ ਕਹਿ ਰਹੇ ਨੇ ਆਉਣ ਵਾਲੇ ਸਮੇਂ 'ਚ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਮੰਡੀ ਬੋਰਡ ਦੀ ਹੜਤਾਲ ਕਰਾਂਗੇ। ਤੇ ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਐਸਐਸਪੀ ਸਾਹਿਬ ਨੂੰ ਔਰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨਾਲ ਵੀ ਮੇਰੀ ਗੱਲ ਹੋਈ ਸੀ ਵੀ ਇਹ ਜਿਹੜੇ ਗੁੰਡਾ ਚੇਅਰਮੈਨ ਨੇ, ਇਹਨਾਂ ਨੂੰ ਤੁਰੰਤ ਜਿਹੜਾ ਆਪਦੀ ਸੀਟ ਤੋਂ ਲਾਹਿਆ ਜਾਵੇ ਤੇ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੱਟਿਆ ਜਾਵੇ।
ਉਸ ਹਲਕੇ ਦੇ
ਕਿੱਡੀ ਸ਼ਰਮ ਵਾਲੀ ਗੱਲ ਏ ਵੀ ਉਹਨਾਂ ਨੇ ਐਂਟੀਸਪੇਟਰੀ ਬੇਲ ਵੀ ਲਾਤੀ ਏ, ਸ਼ਾਇਦ ਤੁਹਾਡੇ ਧਿਆਨ 'ਚ ਹੈਗਾ ਕਿ ਨਹੀਂ ਹੈਗਾ।
ਹਾਂਜੀ, ਹਾਂਜੀ।
ਉਹਨਾਂ ਨੇ ਆਪਦੀ ਬੇਲ ਵੀ ਲਾ ਦਿੱਤੀ ਹੋਈ ਏ ਵੀ ਸਾਡਾ ਕੀ ਹੋਣਾ, ਤੇ ਇਹਨਾਂ ਦੇ ਐਮਐਲਏ ਦਾ ਉਹਨੂੰ ਇਸ਼ਾਰਾ ਹੈ ਵੀ ਤੂੰ ਚਿੰਤਾ ਨਾ ਕਰ।
ਉਸ ਹਲਕੇ ਦੇ ਜਿਹੜੇ ਵਿਧਾਇਕ ਨੇ, ਉਹਨਾਂ ਵੱਲੋਂ ਫੋਨ ਤੇ ਗੱਲਬਾਤ ਕੀਤੀ ਗਈ ਸੀ ਤੇ ਕਿਹਾ ਗਿਆ ਸੀ ਵੀ ਮੈਂ ਤੇਰਾ ਭਰਾ ਹੈਗਾ, ਮੈਂ ਤੇਰੇ ਨਾਲ ਖੜਾ, ਫਿਕਰ ਨਾ ਕਰ।
ਫਿਰ ਖੜ ਗਏ ਨੇ ਇਹ ਅੱਜ ਵਿਚਾਰੇ ਇੱਥੇ ਕਿਉਂ ਬੈਠੇ ਨੇ?
ਜੀ।
ਪਰਚਾ ਵੀ
ਮੈਂ ਪਰਸੋਂ ਦੀ ਤੁਹਾਨੂੰ ਗੱਲ ਸੁਣਾ ਦਿੰਦਾ। ਮੈਂ ਇੱਕ ਦੁਕਾਨ ਤੇ ਗਿਆ, ਉਹ ਬੰਦਾ ਨਾ ਬੜਾ ਉਦਾਸ ਜਿਹਾ ਹੋ ਕੇ ਬੈਠਾ। ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੋ ਗਈ? ਕਹਿੰਦਾ, ਯਾਰ ਮੇਰਾ ਜੀ ਕਰਦਾ ਮੈਂ ਇੱਟ ਚੱਕਾਂ ਤੇ ਸਿਰ 'ਚ ਆਪੇ ਮਾਰਾਂ। ਮੈਂ ਕਿਹਾ, ਕਿਉਂ? ਕਹਿੰਦਾ, ਯਾਰ ਜਦੋਂ ਸਾਡੇ ਵਾਲਾ ਐਮਐਲਏ ਇਮਾਨਦਾਰੀ ਦੀ ਗੱਲ ਕਰਦਾ ਤੇ ਮੇਰਾ ਜੀ ਕਰਦਾ ਵੀ ਮੈਂ ਆਵਦੇ ਆਪ ਦੇ ਨਾਲ ਕਿਤੇ ਚਪੇੜਾਂ ਮਾਰੀ ਜਾਵਾਂ। ਆਹ ਹਾਲਾਤ ਨੇ ਅੱਜ। ਮੰਨ ਲਓ ਇਹ ਇਮਾਨਦਾਰੀ ਦੀ ਗੱਲ ਕਰਦੇ ਚੰਗੇ ਲੱਗਦੇ ਹੀ ਨਹੀਂ। ਪਤਾ ਨਹੀਂ ਕਿਉਂ ਇਮਾਨਦਾਰੀ ਦਾ ਇਹ ਵਰਡ ਆਵਦੇ ਮੂੰਹ ਤੇ ਲਿਆਉਂਦੇ ਨੇ। ਔਰ ਜਾਂ ਲੋਕਾਂ ਨੂੰ ਇਹਨਾਂ ਦੀ ਭੁੱਲ ਹੈ। ਚਲੋ ਦਾਅ ਲੱਗਣਾ ਸੀ ਇੱਕ ਵਾਰੀ, ਇਨਕਲਾਬ ਜਿਹੜਾ ਆਣਾ ਸੀ ਉਹ ਲੋਕਾਂ ਨੇ ਵੇਖ ਲਿਆ ਤੇ ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਨੇ। ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ, ਪਿੰਡਾਂ 'ਚ ਇਹਨਾਂ ਨੂੰ ਵੜਨ ਨਾ ਦਿਓ। ਕਿਸਾਨ ਭਰਾ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ, ਸਾਰੇ ਪੰਜਾਬ ਦੇ ਵਿੱਚ ਕਿਸਾਨ ਇਹਨਾਂ ਦਾ ਘਿਰਾਓ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਕਿਸਾਨਾਂ ਦਾ ਮਤਲਬ 2 ਘੰਟਿਆਂ ਦੇ ਵਿੱਚ ਅੱਤਿਆਚਾਰ ਕਰਕੇ ਪੂਰਾ। ਫਾਜ਼ਿਲਕਾ ਜ਼ਿਲ੍ਹੇ ਵਾਲੇ ਕਿਸਾਨ ਕਿਉਂ ਚੁੱਪ ਨੇ? ਇਹਦਾ ਕਾਰਨ ਹੈ। ਇੱਕ ਉਹ ਸਾਡੇ ਜਲਾਲਾਬਾਦ ਹੈਗਾ ਸੀ ਰਾਈਆਂ ਵਾਲੇ ਰੋਡ ਵਾਲਾ, ਉਹ ਵਿਚਾਰਾ ਮਾੜਾ ਮੋਟਾ ਬੋਲਦਾ ਸੀ ਜੀ, ਉਹ ਇਹਨਾਂ ਦੇ ਧਰਨੇ 'ਚ ਜਾਂਦਾ ਤੇ ਉਹਨੂੰ ਵੀ ਕਹਿੰਦੇ ਨੇ, ਨਹੀਂ ਨਹੀਂ ਯਾਰ, ਤੂੰ ਐਮਐਲਏ ਦੇ ਖਿਲਾਫ ਨਾ ਬੋਲੀਂ, ਤਾਂ ਤੂੰ ਧਰਨੇ 'ਚ ਆ ਸਕਦਾ, ਨਹੀਂ ਤੂੰ ਧਰਨੇ ਦਾ ਹਿੱਸਾ ਨਹੀਂ ਬਣ ਸਕਦਾ। ਤੇ ਮੈਂ ਕਿਸਾਨ ਯੂਨੀਅਨ ਨੂੰ ਬੇਨਤੀ ਕਰਦਾ, ਆਵਦੇ ਹੱਕਾਂ ਵਾਸਤੇ ਹੁਣ ਬੋਲੋ। ਉਦੋਂ ਤਾਂ ਸਾਡੇ ਮਗਰ ਪੈਂਦੇ ਸੀ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ। ਹੁਣ ਜਿਨ੍ਹਾਂ ਨੇ ਤੁਹਾਨੂੰ ਦਿਨੇ ਕੁੱਟਿਆ ਹੈ, ਤੁਹਾਡੇ ਤੰਬੂ ਉਖਾੜ ਤੇ, ਉਹਨੂੰ ਉਹਨਾਂ ਦੇ ਪਾਓ ਗਲ। ਤੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਇਹ ਜਲਦੀ ਤੋਂ ਜਲਦੀ ਵਿਚਾਰੇ ਕਰਮਚਾਰੀਆਂ ਨੂੰ, ਨਿੱਕੇ ਨਿੱਕੇ ਉਹਦੇ ਬੱਚੇ ਨੇ, ਪਰਿਵਾਰ ਬੜਾ ਸਦਮੇ ਦੇ ਵਿੱਚ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਜਿਹੜਾ ਮਿਲਣਾ ਚਾਹੀਦਾ ਹੈ ਔਰ ਪੂਰੀ ਸਿਕਿਉਰਿਟੀ ਵੀ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ।
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।